ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ?
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ?
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ?
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ?
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ?
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ।
ਪੂਰੀ ਇੰਡਸਟਰੀ ਨੂੰ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ? ਜਗਮੀਤ ਬੰਟ।
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਝ ਕੀਤਾ, ਕੋਈ ਅਹਿਸਾਨ ਕੀਤਾ ਸਾਰੀ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ ਹੈ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਝ ਕੀਤਾ, ਕੋਈ ਅਹਿਸਾਨ ਕੀਤਾ ਜੇ ਸਾਰੀ ਤੁਸੀਂ।
ਪੂਰੀ ਇੰਡਸਟਰੀ ਨੂੰ ਪਤਾ ਹੈ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਟਾਲਾ ਥਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Pinky Dhaliwal ਨੂੰ ਬੀਤੇ ਦਿਨੀ ਬੀਤੀ ਰਾਤ ਹੀ ਅਰੈਸਟ ਕੀਤਾ ਗਿਆ ਸੀਗਾ।
ਸਰ, ਕੁਝ ਕਹਿਣਾ ਚਾਹਾਂਗੇ?
ਤੁਸੀਂ ਕੁਝ ਕਹਿਣਾ ਚਾਹੋਗੇ, ਕਿਉਂ ਤੁਹਾਨੂੰ ਗ੍ਰਿਫਤਾਰ ਕੀਤਾ, ਕੀ ਗੱਲਬਾਤ? ਜਗਮੀਤ ਬੰਟ।
ਕਹਿਣਾ, ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਝ ਕੀਤਾ, ਕੋਈ ਅਹਿਸਾਨ ਕੀਤਾ ਜੇ ਸਾਰੀ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ ਹੈ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda Sharma ਨੇ?